ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਦਿਨ ਦੀ ਸ਼ੁਰੂਆਤ ਪੋਜ਼ਿਟਿਵ ਕੋਟ ਨਾਲ ਕਰਾਂਗੇ। It's never too late to do better. ਵੀ ਕਦੇ ਵੀ ਦੇਰ ਨਹੀਂ ਹੋਈ ਹੁੰਦੀ ਜੇਕਰ ਤੁਸੀਂ ਜ਼ਿੰਦਗੀ ਵਿੱਚ ਕੁਝ ਬਿਹਤਰ ਕਰਨਾ ਚਾਹੁੰਦੇ ਹੋ। ਇਹਦਾ ਮਤਲਬ ਇਹ ਹੈ ਕਿ ਜੋ ਕੁਝ ਆਪਣੇ ਹੱਥੋਂ ਚਲਾ ਗਿਆ, ਉਹਦੇ ਬਾਰੇ ਸੋਚਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਜੇਕਰ ਕੋਈ ਪਰਸਨ ਕਹਿ ਰਿਹਾ ਕਿ ਮੇਰੀ ਏਜ ਇੰਨੀ ਲੰਘ ਚੁੱਕੀ ਹੈ, ਮੇਰੇ ਕੋਲ ਸਿਰਫ 3-4 ਸਾਲ ਹੈਗੇ ਆ ਆਪਦੀ ਗੌਰਮੈਂਟ ਜੌਬ ਦੀ ਤਿਆਰੀ ਕਰਨ ਦੇ ਲਈ, ਤਾਂ ਉਹਨਾਂ ਨੂੰ ਡਾਊਨ ਫੀਲ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਕੋਲ ਕੁਝ ਸਮਾਂ ਤਾਂ ਪਿਆ ਹੀ ਆ ਨਾ। ਮਤਲਬ ਜਿੰਨਾ ਸਮਾਂ ਪਿਆ ਆ, ਉਹਦੇ ਵਿੱਚ ਵੀ ਜੇ ਉਹ ਚਾਹਣ ਤਾਂ ਉਹ ਵਧੀਆ ਕਰ ਸਕਦੇ ਆ। ਮੈਂ ਕੋਈ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਬਹੁਤ ਵੱਡੇ ਵੱਡੇ ਸੁਪਨੇ ਵੇਖੋ, ਬਟ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਦਾ ਆ, ਬਹੁਤ ਹੀ ਬੇਸਿਕ ਗੱਲਾਂ ਹੁੰਦੀਆਂ ਨੇ। ਚੈਨਲ ਤੇ ਜੁੜੇ ਹੋਏ ਸਾਥੀ ਛੋਟੇ-ਮੋਟੇ ਪੇਪਰਾਂ ਦੀ ਤਿਆਰੀ ਕਰ ਰਹੇ ਆ। ਹਾਂ, ਉਹੀ ਛੋਟੇ-ਮੋਟੇ ਜਿਹੜੇ ਪੇਪਰ ਹੈਗੇ ਆ, ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਪਲੇ ਕਰਨਗੇ ਜੇਕਰ ਤੁਸੀਂ ਉਸ ਪ੍ਰੀਖਿਆਵਾਂ ਨੂੰ ਪਾਸ ਕਰਦੇ ਹੋ, ਜਿਵੇਂ ਕਿ PSTET, CTET, master cadre, lecturer, ETT ਦਾ ਸੈਕੰਡ ਪੇਪਰ। ਸੋ ਦੋਸਤੋ, ਹੱਥ ਤੇ ਹੱਥ ਧਰ ਕੇ ਬੈਠਣ ਦਾ ਫਾਇਦਾ ਤਾਂ ਕੋਈ ਨਹੀਂ ਹੈਗਾ। ਸੋ ਇਸ ਕਰਕੇ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਕਦੇ ਵੀ ਇਹ ਨਾ ਸੋਚੋ ਕਿ ਇੰਨਾ ਸਮਾਂ ਲੰਘ ਗਿਆ, ਅਜੇ ਨੋਟੀਫਿਕੇਸ਼ਨ ਆ ਗਿਆ, ਮੇਰੇ ਕੋਲ ਟਾਈਮ ਘੱਟ ਹੈਗਾ ਆ, ਮੈਂ ਕੱਲ੍ਹ ਤੋਂ ਪੜ੍ਹਨਾ ਸ਼ੁਰੂ ਕਰੂੰਗਾ, ਮੈਂ ਸੋਮਵਾਰ ਤੋਂ ਪੜ੍ਹਨਾ ਸ਼ੁਰੂ ਕਰੂੰਗਾ, ਜਾਂ ਫਿਰ ਮੈਂ 1 ਤਰੀਕ ਤੋਂ ਪੜ੍ਹਨਾ ਸ਼ੁਰੂ ਕਰੂੰਗਾ। ਜੇ ਤੁਸੀਂ ਕੁਝ ਸੋਚ ਲਿਆ ਨਾ, ਤੇ ਤੁਸੀਂ ਅੱਜ ਹੀ ਲੱਗ ਜਾਓ ਆਪਦੇ ਕੰਮ ਨੂੰ, ਆਪਦੇ ਗੋਲ ਨੂੰ ਪੂਰਾ ਕਰਨ ਦੇ ਲਈ। ਪੜ੍ਹਨ ਦਾ ਦਿਲ, ਸੰਘਰਸ਼ ਕਰਨ ਦਾ ਦਿਲ ਕਿਸੇ ਦਾ ਨਹੀਂ ਕਰਦਾ ਹੁੰਦਾ। ਮੇਰੇ ਸਕੂਲ ਵਿੱਚ ਕੁਝ ਪੇਰੈਂਟਸ ਆਉਂਦੇ ਆ, ਉਹ ਪੇਰੈਂਟਸ ਆਪਦੇ ਬੱਚਿਆਂ ਨੂੰ ਸਮਝਾਉਂਦੇ ਹੁੰਦੇ ਆ ਕਿ ਵੇਖੋ, ਅਸੀਂ ਆਪਦੇ ਟਾਈਮ ਵਿੱਚ ਪੜ੍ਹੇ ਨਹੀਂ, ਜੇ ਪੜ੍ਹੇ ਹੁੰਦੇ ਤਾਂ ਅੱਜ ਨੂੰ ਦਿਹਾੜਿਆਂ ਨਹੀਂ ਸੀ ਕਰਦੇ ਹੋਣੇ। ਜਿਹੜਾ ਚੈਨਲ ਤੁਸੀਂ ਵੇਖ ਰਹੇ ਹੋ, doorstep education point, ਇਹਨੂੰ ਮੈਂ 2019-20 ਦੇ ਵਿੱਚ ਸ਼ੁਰੂ ਕੀਤਾ ਸੀਗਾ, ਜਦੋਂ ਲੋਕਡਾਊਨ ਦਾ ਸਮਾਂ ਲੱਗਿਆ ਸੀ, ਕਰੋਨਾ ਪੀਰੀਅਡ ਹੁੰਦਾ ਸੀ। ਕੀ ਉਸ ਤੋਂ ਪਹਿਲਾਂ ਮੈਨੂੰ ਕਿਸੇ ਨੇ ਗਾਈਡ ਕੀਤਾ ਸੀਗਾ, ਕਿਸੇ ਨੇ ਸਮਝਾਇਆ ਸੀ ਕਿ ਤੂੰ ਆਪਦਾ YouTube channel ਵੀ ਖੋਲ ਸਕਦਾ ਆ, ਚਲਾ ਸਕਦਾ ਆ? ਸੋਚਿਆ ਬਹੁਤ ਵਾਰ, ਪਰ ਉਸ ਕੰਮ ਨੂੰ ਕਦੇ ਕੀਤਾ ਨਹੀਂ, ਕਿਉਂਕਿ ਕਿਸੇ ਨੇ ਮੋਟੀਵੇਟ ਹੀ ਨਹੀਂ ਕੀਤਾ, ਕਿਸੇ ਨੇ ਗਾਈਡ ਹੀ ਨਹੀਂ ਕੀਤਾ। ਫਿਰ ਲੋਕਡਾਊਨ ਦਾ ਪੀਰੀਅਡ ਲੱਗਿਆ, ਕਿਸੇ ਸਾਥੀ ਨੇ ਕਿਹਾ ਕਿ ਚਲੋ ਠੀਕ ਹੈ ਵੀ ਬੋਲਣ ਬਾਲਣ ਦਾ ਤਾਂ ਤੁਹਾਡਾ ਠੀਕ ਹੈਗਾ, ਤੁਸੀਂ ਇੱਕ YouTube channel start ਕਰ ਲਓ। ਤੇ ਮੈਂ YouTube ਤੇ ਜਿਹੜੀਆਂ ਵੀਡੀਓਜ਼ ਪੋਸਟ ਕਰਦਾ ਸੀਗਾ, 300-400 ਵੀਡੀਓਜ਼ ਮੈਂ ਪੋਸਟ ਕਰ ਦਿੱਤੀਆਂ ਸੀਗੀਆਂ, ਫਿਰ ਵੀ 1000 ਸਬਸਕ੍ਰਾਈਬਰ ਵੀ ਨਹੀਂ ਹੋਇਆ ਸੀ। ਬਟ ਮੈਨੂੰ ਇਸ ਗੱਲ ਦਾ ਪਤਾ ਸੀਗਾ ਕਿ ਜਿਹੜੀਆਂ ਇਹ ਵੀਡੀਓਜ਼ ਮੈਂ ਪੋਸਟ ਕਰ ਰਿਹਾ, ਅੱਜ ਨਹੀਂ ਤਾਂ ਕੱਲ ਇਹਨਾਂ ਤੋਂ ਮੈਨੂੰ ਕਾਫੀ ਕੁਝ ਮਿਲੇਗਾ। ਮਤਲਬ ਇਹ ਕਿ ਜਦੋਂ ਮੈਂ ਵੀਡੀਓਜ਼ ਬਣਾਉਂਦਾ ਸੀਗਾ, ਮੈਂ ਉਹਨਾਂ ਬੁੱਕਸ ਨੂੰ ਪੜ੍ਹ ਕੇ ਵੀਡੀਓਜ਼ ਬਣਾਉਂਦਾ ਸੀ। ਵੀਡੀਓਜ਼ ਨੂੰ ਬਣਾਉਂਦੇ ਟਾਈਮ ਮਿਹਨਤ ਬੜੀ ਲੱਗਦੀ ਸੀਗੀ। ਪੀਪੀਟੀਜ਼ ਕਿਵੇਂ ਤਿਆਰ ਕਰਨੀਆਂ ਹੁੰਦੀਆਂ, ਪੀਪੀਟੀਜ਼ ਦੇ ਨਾਲ ਆਨਲਾਈਨ ਬੋਲਣਾ ਕਿਵੇਂ ਹੁੰਦਾ ਆ, ਕੀ ਮੇਰੀ ਆਵਾਜ਼ ਤੁਹਾਡੇ ਸਾਰਿਆਂ ਤੱਕ ਪਹੁੰਚ ਵੀ ਰਹੀ ਆ ਜਾਂ ਨਹੀਂ ਪਹੁੰਚ ਰਹੀ, ਜਿਹੜੀਆਂ ਗੱਲਾਂ ਮੈਂ ਸਮਝਾ ਰਿਹਾ ਅਗਲੇ ਨੂੰ ਸਮਝ ਲੱਗ ਵੀ ਰਹੀਆਂ ਨੇ ਜਾਂ ਨਹੀਂ ਲੱਗ ਰਹੀਆਂ, ਇਹ ਸਾਰੀਆਂ ਗੱਲਾਂ YouTube ਦੇ ਕਮੈਂਟ ਸੈਕਸ਼ਨ 'ਚੋਂ ਆਪਾਂ ਨੂੰ ਪਤਾ ਲੱਗ ਜਾਂਦੀਆਂ ਨੇ। ਸੋ ਉਦੋਂ ਮੈਂ ਸ਼ੁਰੂਆਤ ਨਾ ਕੀਤੀ ਹੁੰਦੀ ਤੇ ਅੱਜ ਨੂੰ ਹੋ ਸਕਦਾ ਮੈਂ ਤੁਹਾਨੂੰ ਮੋਟੀਵੇਟ ਵੀ ਨਾ ਕਰ ਰਿਹਾ ਹੁੰਦਾ, ਕਿਉਂਕਿ ਮੇਰਾ ਕੋਈ ਚੈਨਲ ਹੋਣਾ ਹੀ ਨਹੀਂ ਸੀ। ਸੋ ਮੈਂ ਬਸ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜੇਕਰ ਤੁਸੀਂ ਦਿਮਾਗ ਵਿੱਚ ਕੁਝ ਸੋਚਦੇ ਹੋ ਕਿ ਮੈਂ ਇਹ ਕੰਮ ਕਰਨਾ ਆ, ਫਿਰ ਤੁਹਾਡੀ ਏਜ ਜਿੰਨੀ ਮਰਜ਼ੀ ਹੋਵੇ, ਤੁਹਾਡਾ ਭਾਵੇਂ 2 ਸਾਲ ਰਹਿ ਗਿਆ ਹੋਵੇ, ਤੁਸੀਂ 35 ਸਾਲਾਂ ਦੇ ਹੋਵੋ, ਤੁਹਾਡੇ ਗਵਰਨਮੈਂਟ ਜੌਬ, ਗਵਰਨਮੈਂਟ ਟੀਚਰ ਦੀ ਤਿਆਰੀ ਕਰਨ ਦੇ ਲਈ ਸਿਰਫ 2 ਸਾਲ ਦਾ ਸਮਾਂ ਹੋਵੇ, ਤੁਸੀਂ ਫਿਰ ਵੀ ਡਟ ਕੇ ਲੱਗ ਜਾਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਵੈਕੈਂਸੀਜ਼ ਆਉਣਗੀਆਂ, ਨਹੀਂ ਆਉਣਗੀਆਂ। ਜੇਕਰ ਆ ਗਈਆਂ ਤੇ ਚਲੋ ਤੁਹਾਡੀ ਕਿਸਮਤ ਬਹੁਤ ਵਧੀਆ ਹੈਗੀ ਹੈ। ਜੇਕਰ ਨਾ ਆਈਆਂ, ਤੁਸੀਂ ਇਹ ਕਹਿ ਕੇ ਆਪਦੇ ਦਿਲ ਨੂੰ ਤਸੱਲੀ ਤਾਂ ਦੇ ਹੀ ਸਕਦੇ ਹੋ ਕਿ ਵੀ ਮੈਂ ਲਾਸਟ ਤੱਕ ਡਟ ਕੇ ਲੜਿਆ, ਬਾਕੀ ਜੋ ਕਿਸਮਤ ਨੂੰ ਮਨਜ਼ੂਰ ਸੀ। ਕਿਉਂਕਿ ਆਪਾਂ ਜਦੋਂ ਤੱਕ ਕੋਈ ਐਗਜ਼ਾਮ ਕਲੀਅਰ ਨਾ ਹੋਇਆ ਹੋਵੇ, ਆਪਾਂ ਨੂੰ ਜ਼ਰੂਰਤ ਹੁੰਦੀ ਹੈ ਮੋਟੀਵੇਸ਼ਨ ਦੀ। ਬਟ ਜਦੋਂ ਆਪਣੀ ਏਜ ਲੰਘ ਜਾਵੇ, ਐਗਜ਼ਾਮ ਕਲੀਅਰ ਨਾ ਹੋਵੇ, ਫਿਰ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਤੁਸੀਂ ਜ਼ਿੰਦਗੀ ਖਤਮ ਕਰਨੀ ਆ। ਤੁਸੀਂ ਜ਼ਿੰਦਗੀ ਵਿੱਚ ਜਿਉਣਾ ਹੀ ਆ, ਫਿਰ ਉੱਥੇ ਹੌਸਲੇ ਦੀ ਜ਼ਰੂਰਤ ਹੁੰਦੀ ਹੈ, ਫਿਰ ਆਪਦੇ ਦਿਲ ਨੂੰ ਤਸੱਲੀ ਵੀ ਦੇਣੀ ਪੈਣੀ ਆ। ਸੋ ਅਗੇਨ ਮੈਂ ਰਿਪੀਟ ਕਰ ਰਿਹਾ, it's never too late to do better, ਕਿ ਜ਼ਿੰਦਗੀ ਵਿੱਚ ਹੋਰ ਕਾਫੀ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਕੰਸੰਟਰੇਟ ਕੀਤਾ ਜਾ ਸਕਦਾ ਆ। ਆਪਦੇ ਸਬਜੈਕਟ ਨੂੰ ਬਹੁਤ ਵਧੀਆ ਬਣਾ ਲਓ। ਜਿਹੜੇ ਸਾਥੀ ਪੰਜਾਬੀ ਟੀਚਰ ਬਣਨਾ ਚਾਹੁੰਦੇ ਆ, SST teacher ਬਣਨਾ ਚਾਹੁੰਦੇ ਆ, ਫਿਜ਼ਿਕਸ, ਮੈਥ, ਸਾਇੰਸ, ਜਿੰਨੇ ਵੀ ਸਬਜੈਕਟ ਹੈਗੇ ਆ, ਤੁਸੀਂ ਆਪਦੇ ਸਬਜੈਕਟ ਦੇ ਵਿੱਚ ਮਾਸਟਰੀ ਹਾਸਲ ਕਰ ਲਓ ਕਿ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ। ਕੱਲ ਨੂੰ ਮੰਨ ਲਓ ਤੁਹਾਨੂੰ ਕੋਈ ਆਫਰ ਆ ਜਾਂਦੀ ਹੈ ਕਿ ਤੁਸੀਂ ਸਾਡੇ YouTube channel ਤੇ ਜਾਂ ਫਿਰ ਸਾਡੀਆਂ ਜਿਹੜੀਆਂ ਆਫਲਾਈਨ ਕਲਾਸਿਸ ਨੇ ਉੱਥੇ ਪੜ੍ਹਾ ਸਕਦੇ ਹੋ, ਫਿਰ ਤੁਹਾਡੇ ਕੋਲ ਨੌਲੇਜ ਤਾਂ ਹੋਵੇ ਘੱਟੋ ਘੱਟ। ਐਂਡ ਜਿਨ੍ਹਾਂ ਸਾਥੀਆਂ ਕੋਲ ਟਾਈਮ ਹੁੰਦਾ ਆ, ਆਪਦਾ ਛੋਟਾ ਮੋਟਾ YouTube channel create ਕਰਕੇ ਕੁਝ ਵੀਡੀਓਜ਼ ਪੋਸਟ ਕਰ ਸਕਦੇ ਆ। ਜੇਕਰ ਤੁਸੀਂ 30 ਵੀਡੀਓਜ਼ ਵੀ ਪੋਸਟ ਕੀਤੀਆਂ, ਉਹਨਾਂ ਚੀਜ਼ਾਂ ਤੋਂ ਕੁਝ ਸਿੱਖਣ ਨੂੰ ਤਾਂ ਮਿਲੇਗਾ ਹੀ। ਤੁਹਾਡੇ ਸਬਸਕ੍ਰਾਈਬਰ ਵੱਧਦੇ ਨਹੀਂ ਵੱਧਦੇ, ਬਾਅਦ ਦੀਆਂ ਗੱਲਾਂ ਨੇ, ਬਟ ਜਦੋਂ ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖੋਗੇ, ਤੁਹਾਨੂੰ ਪਤਾ ਲੱਗੇਗਾ ਕਿ ਯਾਰ, ਐਕਚੁਅਲ 'ਚ ਮੇਰੇ ਵਿੱਚ ਆਹ ਗੁਣ ਹੈਗਾ ਆ, ਮੈਂ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕਰ ਸਕਦਾ ਆ। ਕੁਝ ਸਾਥੀ ਕਹਿ ਸਕਦੇ ਆ ਕਿ ਸਰ, ਸਾਡੇ ਕੋਲ ਲੈਪਟਾਪ ਨਹੀਂ ਹੈਗਾ, ਸਾਡੇ ਕੋਲ ਆਹ ਇਕਵਿਪਮੈਂਟਸ ਹੈ ਨਹੀਂ, ਬਟ ਤੁਸੀਂ ਆਪਦੀਆਂ ਕਾਪੀਆਂ ਤੇ ਨੋਟਸ ਬਣਾ ਸਕਦੇ ਹੋ। ਉਹਨਾਂ ਨੋਟਸ ਨੂੰ PDF farm ਦੇ ਵਿੱਚ ਬਣਾ ਕੇ, ਸਕਰੀਨ ਰਿਕਾਰਡਿੰਗ ਕਰਕੇ ਉਹਨਾਂ ਚੀਜ਼ਾਂ ਨੂੰ ਤੁਸੀਂ ਸਮਝਾ ਸਕਦੇ ਹੋ ਸਿੰਪਲੀਫਾਈਡ ਤਰੀਕੇ ਨਾਲ, ਈਜ਼ੀ ਜੇ ਤਰੀਕੇ ਨਾਲ। ਜੇਕਰ ਤੁਸੀਂ ਵਧੀਆ ਟੀਚ ਕਰੋਗੇ ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਫਿਊਚਰ ਦੇ ਵਿੱਚ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣਗੀਆਂ। ਸੋ ਜ਼ਿੰਦਗੀ ਵਿੱਚ ਕਰਨ ਨੂੰ ਤਾਂ ਬਹੁਤ ਕੁਝ ਹੈ, ਬਟ ਡਿਪੈਂਡ ਕਰਦਾ ਆ ਤੁਸੀਂ ਉਹਨਾਂ ਚੀਜ਼ਾਂ ਨੂੰ ਵੇਖਦੇ ਕਿਵੇਂ ਹੋ, ਯੂਟਿਲਾਈਜ਼ ਕਿਵੇਂ ਕਰਦੇ ਹੋ ਆਪਦੇ ਟਾਈਮ ਨੂੰ। ਦਿਨ ਦਿਨ ਦੇ ਟਾਈਮ ਤੁਸੀਂ ਕੀ ਕੀਤਾ ਆ, ਸਕੂਲ ਆਉਣ ਤੋਂ ਬਾਅਦ ਘਰ ਦੇ ਕੰਮ ਕੀਤੇ, ਰਾਤ ਨੂੰ ਤੁਸੀਂ ਕੀ ਕੀਤਾ? ਰਾਤ ਨੂੰ ਸੌਣ ਲੱਗਿਆਂ ਆਪਦੇ ਆਪ ਨੂੰ ਜ਼ਰੂਰ ਪੁੱਛਿਆ ਕਰੋ ਕਿ ਅੱਜ ਸਾਰਾ ਦਿਨ ਮੈਂ ਕੀਤਾ ਕੀ ਹੈ। ਜਿਹੜੀਆਂ ਚੀਜ਼ਾਂ ਤੁਸੀਂ ਕਰਨੀਆਂ ਹੀ ਨੇ, ਜਿਵੇਂ ਕਿ ਸਕੂਲ ਜਾਣਾ ਜਾਂ ਫਿਰ ਜਿਹੜੇ ਸਾਥੀ ਨਹੀਂ ਵੀ ਸਕੂਲ ਜਾਂਦੇ, ਕਾਲਜ ਜਾਂਦੇ ਆ, ਵਿਦਿਆਰਥੀ ਜੀਵਨ ਦੇ ਵਿੱਚ ਹੈਗੇ ਆ, ਸੋ ਤੁਹਾਨੂੰ ਉਹ ਜਿਹੜੀਆਂ ਕੁਝ ਬੇਸਿਕ ਚੀਜ਼ਾਂ ਨੇ, ਖਾਣਾ ਖਾਣਾ, ਪੜ੍ਹਾਈ ਕਰਨਾ, ਇਹ ਤਾਂ ਤੁਹਾਨੂੰ ਕਰਨੀਆਂ ਹੀ ਪੈਣਗੀਆਂ। ਬਟ ਇਸ ਤੋਂ ਇਲਾਵਾ ਤੁਸੀਂ ਆਪਦੇ ਲਈ, ਆਪਦੀ ਸਕਿੱਲ ਨੂੰ ਇੰਪਰੂਵ ਦੇ ਲਈ ਕੀ ਕਰ ਰਹੇ ਹੋ, ਇਹ ਸਾਰੀਆਂ ਗੱਲਾਂ ਜ਼ਰੂਰ ਮੈਟਰ ਕਰਦੀਆਂ ਨੇ। ਸੋ ਦੋਸਤੋ, ਅੱਜ ਤੋਂ ਹੀ ਲੱਗ ਜਾਓ। ਕਦੇ ਨਾ ਸੋਚੋ ਕਿ ਮੈਂ ਕਿਸੇ ਤੋਂ ਘੱਟ ਹੈਗਾ ਜਾਂ ਮੇਰੇ ਕੋਲ ਰਿਸੋਰਸਸ ਦੀ ਕਮੀ ਹੈ। ਜੇਕਰ ਤੁਸੀਂ ਦੋਸਤੋ ਇਸ ਵੀਡੀਓ ਨੂੰ ਵੇਖ ਰਹੇ ਹੋ ਨਾ, ਇਹਦਾ ਮਤਲਬ ਕਹਿ ਸਕਦੇ ਹਾਂ ਕਿ ਅੱਜ ਕੱਲ ਦੇ ਮਹਿੰਗੇ ਜ਼ਮਾਨੇ ਦੇ ਵਿੱਚ ਤੁਸੀਂ ਨੈਟ ਪੈਕ ਪਵਾਇਆ ਹੋਇਆ, ਤੁਹਾਡੇ ਕੋਲ 4G ਜਾਂ ਫਿਰ 5G phone ਹੈਗਾ ਆ। ਸੋ ਆਪਦੇ ਆਪ ਨੂੰ ਕਦੇ ਵੀ ਇਹ ਨਾ ਸਮਝੋ ਕਿ ਮੈਂ ਕਿਸੇ ਤੋਂ ਘੱਟ ਆ ਐਂਡ ਮੇਰੇ ਕੋਲ ਰਿਸੋਰਸਸ ਦੀ ਕਮੀ ਹੈ। ਮੋਬਾਈਲ ਫੋਨ ਰੱਖਣ ਵਾਲਾ ਜਿਹੜਾ ਪਰਸਨ ਹੈਗਾ ਆ, ਉਹਦੇ ਕੋਲ YouTube ਹੈ। ਵੇਖੋ ਤੁਸੀਂ, YouTube ਕੀ ਹੈ ਜੀ? ਗਿਆਨ ਦਾ ਖਜ਼ਾਨਾ ਆ। ਕਿਸੇ ਵੀ ਐਗਜ਼ਾਮ ਦੀ ਤਿਆਰੀ ਫ੍ਰੀ ਆਫ ਕਾਸਟ ਕਰ ਸਕਦੇ ਹੋ। ਕਾਫੀ ਸਾਰੇ ਸਾਥੀਆਂ ਨੂੰ ਮੈਂ ਵੇਖਿਆ ਕਮੈਂਟ ਸੈਕਸ਼ਨ ਵਿੱਚ ਲੱਗੇ ਹੁੰਦੇ ਆ ਕਿ ਸਰ, ਸਾਨੂੰ ਕੋਈ ਕੋਰਸ ਪ੍ਰੋਵਾਈਡ ਕਰਵਾ ਦਿੱਤਾ ਜਾਵੇ, ਸਰ, ਸਾਨੂੰ ਆਹ ਵਾਲੀ ਚੀਜ਼ ਨਹੀਂ ਮਿਲ ਰਹੀ। ਜੇ ਤੁਸੀਂ YouTube ਤੇ ਸਰਚ ਕਰੋਗੇ, ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਚੀਜ਼ ਹੋਊਗੀ ਕਿ ਜਿਹੜੀ ਤੁਹਾਨੂੰ YouTube ਤੇ ਨਾ ਮਿਲੇ। ਹੁਣ ਕਿਸੇ ਨਾ ਕਿਸੇ ਚੈਨਲ ਵਾਲੇ ਨੇ ਕੋਈ ਨਾ ਕੋਈ ਚੀਜ਼ ਫ੍ਰੀ ਵਿੱਚ ਕਰਵਾਈ ਹੀ ਹੁੰਦੀ ਹੈ। ਬਾਕੀ ਹਰ ਕੋਈ ਨਹੀਂ ਪੈਸੇ ਲੈ ਕੇ ਕਰਵਾਉਂਦਾ ਹੁੰਦਾ। ਪੁਰਾਣੀਆਂ ਵੀਡੀਓਜ਼ ਵੀ ਕਾਫੀ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਪੇਡ ਕੰਟੈਂਟ ਇੱਕ ਤਰ੍ਹਾਂ ਦਾ ਜਿਹੜਾ ਫ੍ਰੀ ਆਫ ਕਾਸਟ ਵਿੱਚ ਆਪਾਂ ਨੂੰ ਮਿਲ ਹੀ ਜਾਂਦਾ ਹੁੰਦਾ। ਸੋ ਦੋਸਤੋ, ਅੱਜ ਤੋਂ ਹੀ ਸ਼ੁਰੂਆਤ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ informative, educational and motivational videos ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.